ਚਰਨ ਸਿੰਘ ਆਲਮਗੀਰ ਐਸਜੀਪੀਸੀ ਦੇ ਮੈਂਬਰ ਔਰ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਆਲਮਗੀਰ ਸਾਹਿਬ, ਮਹਿਜ਼ ਕੁਝ ਘੰਟੇ ਬਾਕੀ, ਅਕਾਲੀ ਦਲ ਦੀ ਸਥਿਤੀ ਤੇ ਗੱਲ ਕਰਨੀ ਚਾਹਾਂਗੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਹਲਕਾ ਪੱਛਮੀ ਦੇ ਵਿੱਚ, ਲੁਧਿਆਣਾ ਦੇ ਵਿੱਚ ਜੋ ਇਲੈਕਸ਼ਨ ਹੋ ਰਹੀ ਹੈ, ਇਹਦੇ ਵਿੱਚ ਬਹੁਤ ਵੱਡਾ ਮੈਂ ਸਮਝਦਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤੇ ਹਾਈ ਕਮਾਂਡ ਨੇ, ਅਕਾਲੀ ਦਲ ਨੇ ਪਰਉਪਕਾਰ ਕੀਤਾ, ਜਿਹੜਾ ਬਹੁਤ ਹੀ ਬੇਦਾਗ, ਬਹੁਤ ਹੀ ਗਰੀਬਾਂ ਦਾ ਮਸੀਹਾ, ਪੜ੍ਹਿਆ ਲਿਖਿਆ ਐਡਵੋਕੇਟ, ਜੋ ਮਤਲਬ ਜੋ ਇਹ ਮੰਚ ਨੇ ਜਿਵੇਂ ਵਿਧਾਨ ਸਭਾ, ਉੱਥੇ ਪੂਰੀ ਕ੍ਰੈਡੀਬਿਲਟੀ ਰੱਖਣ ਵਾਲਾ, ਜਿਹੜਾ ਜਾ ਕੇ ਉੱਥੇ ਮੁੱਦੇ ਉਠਾ ਸਕਦਾ ਤੇ ਉੱਥੇ ਜਾ ਕੇ ਆਪਦੇ ਹਲਕੇ ਦੀ, ਕਾਂਸਟੀਚੁਐਂਸੀ ਦੀ ਅਤੇ ਪੰਜਾਬ ਦੀ ਗੱਲ ਕਰ ਸਕਦਾ, ਬਿਲਕੁਲ ਬਹੁਤ ਹੀ ਵਧੀਆ ਉਮੀਦਵਾਰ ਦਿੱਤਾ। ਇਹ ਜੋ ਉਹਨਾਂ ਨੇ ਇਹ ਪਰਉਪਕਾਰ ਕਰਕੇ ਪਰਉਪਕਾਰ ਸਿੰਘ ਘੁੰਮਣ ਸਾਨੂੰ ਉਮੀਦਵਾਰ ਦਿੱਤਾ, ਜਿਹਦਾ ਜਿਹੋ ਜਿਹਾ ਨਾਂ ਆ ਉਹੀ ਇਹਦੇ ਵਿੱਚ ਗੁਣ ਨੇ। ਇਹ ਪਰਉਪਕਾਰ ਵੀ ਕਰਦਾ ਤੇ ਘੁੰਮਦਾ ਵੀ ਰਹਿੰਦਾ 24 ਘੰਟੇ ਦਿਨ ਰਾਤ। ਤੇ ਹੁਣ ਅਸੀਂ ਆਪਦੇ ਸਾਰੇ ਵੀਰਾਂ ਨੂੰ ਇਹ ਅਪੀਲ ਜ਼ਰੂਰ ਕਰਾਂਗੇ ਕਿ ਤੁਸੀਂ ਹੁਣ ਜਿਹੜੀ ਆਪਣੀ ਡਿਊਟੀ ਆ, ਕਿਉਂਕਿ ਜਿਹੜਾ ਵੋਟ ਦਾ ਬਹੁਤ ਵੱਡਾ ਰਾਈਟ ਆਪਾਂ ਨੂੰ ਭਾਰਤੀ ਸੰਵਿਧਾਨ ਨੇ ਦਿੱਤਾ ਹੋਇਆ, ਉਹ ਇੱਕ ਦਿਨ ਹੀ ਉਹਦੀ ਵਰਤੋਂ ਹੁੰਦੀ ਆ, ਉਸ ਤੋਂ ਬਾਅਦ ਜੋ ਵੀ ਅੱਗੇ ਆ ਗਿਆ ਫਿਰ ਉਹਨੂੰ ਮੌਕਾ ਮਿਲ ਜਾਂਦਾ। ਵੀ ਤੁਸੀਂ ਵੀ ਇਹ ਇੱਕ ਪਰਉਪਕਾਰ ਕਰੋ, ਤੁਸੀਂ ਸਹੀ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ ਨੂੰ ਵੋਟ ਪਾ ਕੇ ਇਹਨਾਂ ਨੂੰ MLA ਬਣਾ ਕੇ ਇਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਨੁਮਾਇੰਦਗੀ ਕਰਨ ਵਾਸਤੇ ਭੇਜੋ, ਕਿਉਂਕਿ ਲੋਕਾਂ ਦੇ ਹੱਥ ਵਿੱਚ ਫੈਸਲਾ, ਕਿਉਂਕਿ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ, ਆਪਾਂ ਪਹਿਲਾਂ ਪਾਰਟੀ ਦੀ ਗੱਲ ਕਰੀਏ ਫਿਰ ਆਪਾਂ ਉਮੀਦਵਾਰ ਦੀ ਗੱਲ ਕੀਤੀ ਹੈ, ਤੇ ਇਹ ਗੱਲ ਆਪਣੀ ਮੇਨ ਮਾਈਂਡ ਦੇ ਵਿੱਚ ਰੱਖਣੀ ਚਾਹੀਦੀ ਹੈ। ਪਾਰਟੀ ਲੈਵਲ ਦੇ ਉੱਤੇ ਵੀ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ, ਇਹ ਪਾਰਟੀਆਂ ਕਦੇ ਕਿਸੇ ਖੇਤਰ ਲਈ ਲੜ ਨਹੀਂ ਸਕਦੀਆਂ, ਕਿਉਂਕਿ ਜਿਵੇਂ ਹੁਣ ਆਪ ਹੈ, ਜਿਵੇਂ ਕੇਜਰੀਵਾਲ ਹੈ, ਕੇਜਰੀਵਾਲ ਪੰਜਾਬ ਦੇ ਵਿੱਚ ਤਾਂ ਇਹ ਬਿਆਨ ਦਿੰਦਾ ਕਿ ਪਾਣੀ ਪੰਜਾਬ ਨੂੰ ਮਿਲਣਾ ਚਾਹੀਦਾ, ਪਰ ਹਰਿਆਣੇ, ਰਾਜਸਥਾਨ, ਦਿੱਲੀ ਦੇ ਵਿੱਚ ਜਾ ਕੇ ਬਿਆਨ ਬਦਲ ਜਾਂਦੇ ਨੇ। ਤੇ ਜਿਹੜਾ ਭਗਵੰਤ ਮਾਨ ਆ CM, Bhagwant Mann ਦ੍ਰਿੜਤਾ ਦੇ ਨਾਲ ਕਦੇ ਵੀ ਪੰਜਾਬ ਲਈ ਜੋ ਕੁਝ ਮੰਗਣਾ ਚਾਹੇ, ਪਾਣੀ ਮੰਗਣਾ ਚਾਹੇ, ਇਲਾਕੇ ਮੰਗਣੇ ਨੇ ਪੰਜਾਬੀ ਬੋਲਦੇ, ਜੋ ਵੀ ਜਿੰਨੇ ਵੀ ਮੁੱਦੇ ਨੇ, ਚਾਹੇ BBMB ਹੈ ਜਿਹੜਾ, ਉਹਦੇ ਵਿੱਚ ਆਪਣੇ ਨਾਲ ਫੇਰ ਹੋਰ ਧੱਕਾ ਹੋ ਰਿਹਾ, ਕਿਉਂਕਿ ਉਹ ਪਾਣੀ ਜਿਹੜਾ ਉਹਨਾਂ ਦਾ ਹੱਕ ਵੀ ਨਹੀਂ ਬਣਦਾ, ਉਹ ਵੀ ਉੱਥੇ ਦੇ ਰਹੇ ਨੇ। ਉੱਥੇ ਵੀ ਮਤਲਬ ਪੂਰਾ ਡਟ ਕੇ ਸਟੈਂਡ ਨਹੀਂ ਕਦੇ ਲੈ ਸਕਦੇ, ਕਿਉਂਕਿ ਆਕਾ ਇਹ ਗੱਲ ਕਹਿ ਰਿਹਾ ਕਿ ਆਪਾਂ ਹਿੰਦੁਸਤਾਨ ਦੀਆਂ ਬਾਹਰਲੇ ਸੂਬੇ ਦੀਆਂ ਇਲੈਕਸ਼ਨਾਂ ਜਿੱਤਣੀਆਂ ਨੇ।
ਆਪਾਂ ਲੁਧਿਆਣਾ ਥੋੜਾ ਪੱਛਮੀ ਬਾਰੇ ਹੋਰ ਵਿਚਾਰ ਕਰ ਲਈਏ। ਪਿਛਲੀਆਂ ਜਿਹੜੀਆਂ ਜ਼ਿਮਨੀ ਚੋਣਾਂ ਹੋਈਆਂ, ਅਕਾਲੀ ਦਲ ਇੱਕ ਸੰਕਟ ਚੋਂ ਲੰਘ ਰਿਹਾ ਸੀ, ਉਹ ਛੱਡਣੀਆਂ ਪਈਆਂ, ਉਹ ਇੱਕ ਨੀਤੀ ਨਹੀਂ ਬਣੀ ਵੀ ਆਪਾਂ ਚੋਣ ਲੜਨੀ ਹੈ। ਉਸ ਤੋਂ ਬਾਅਦ ਇੱਕ ਲੁਧਿਆਣੇ ਦੀ ਚੋਣ ਆਉਂਦੀ ਹੈ, ਲੁਧਿਆਣੇ ਦੀ ਚੋਣ ਦਾ ਫੈਸਲਾ ਕੀਤਾ ਜਾਂਦਾ ਕਿ ਆਪਾਂ ਇੱਥੋਂ ਉਮੀਦਵਾਰ ਉਤਾਰਨਾ, ਕਿਉਂਕਿ ਜੇਕਰ ਆਪਾਂ ਪਿਛਲੇ ਇੱਥੋਂ ਦੇ ਅੰਕੜਿਆਂ ਤੇ ਨਜ਼ਰ ਮਾਰੀਏ ਤਾਂ ਕਿਤੇ ਨਾ ਕਿਤੇ ਇੱਥੇ ਬੀਜੇਪੀ ਭਾਰੀ ਰਹੀ ਆ ਵੋਟ ਬੈਂਕ ਪੱਖੋਂ, ਆਮ ਆਦਮੀ ਪਾਰਟੀ ਇੱਥੋਂ ਜਿੱਤਦੀ ਰਹੀ ਆ। ਤੇ ਪਹਿਲਾਂ ਇੱਥੋਂ ਮਹੇਸ਼ਇੰਦਰ ਗਰੇਵਾਲ ਜੀ ਉਹ ਲੜੇ ਨੇ, ਬਹੁਤ ਘੱਟ ਉਹਨਾਂ ਨੂੰ ਇੱਥੋਂ ਵੋਟਾਂ ਪਈਆਂ ਸੀਗੀਆਂ। 2022 ਚ ਵੀ ਬਹੁਤ ਇੱਥੋਂ ਜਿਹੜੀ ਹੈਗੀ ਆ ਔਰ ਲੋਕ ਸਭਾ ਦੇ ਵਿੱਚ ਵੀ। ਹੁਣ ਦੀ ਸਥਿਤੀ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਫਾਈਟ ਹੁਣ ਚੁਕੋਣਾ ਮਾਮਲਾ ਗਾ, ਜਿਹੜਾ ਮੁਕਾਬਲਾ ਹੈ ਚਾਰ ਕੋਣਾ ਮੁਕਾਬਲਾ ਗਾ।
ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਵਧੀਆ, ਤੁਸੀਂ ਇਹ ਬੜੇ ਬਹੁਤ ਹੀ ਸਿਆਣੀ, ਬਹੁਤ ਹੀ ਸੂਝਵਾਨ ਤੁਸੀਂ ਗੱਲ ਕਰ ਰਹੇ ਹੋ। ਹੁਣ ਤਾਂ ਕਿਉਂਕਿ ਅਕਾਲੀ ਦਲ ਤਾਂ ਹਮੇਸ਼ਾ ਹੀ, ਜਦੋਂ ਤੋਂ ਵੀ ਅਕਾਲੀ ਦਲ ਹੋਂਦ ਵਿੱਚ ਆਇਆ ਉਦੋਂ ਤੋਂ ਅਕਾਲੀ ਦਲ ਤਾਂ ਕਿਉਂਕਿ ਖੇਤਰੀ ਪਾਰਟੀ ਆ, ਪੰਜਾਬ ਦੀ ਵਾਰਸ ਪਾਰਟੀ ਆ, ਇੱਕੋ ਇੱਕ ਪਾਰਟੀ ਆ ਜਿਹੜੀ ਪਾਰਟੀ ਸ਼ਹੀਦਾਂ ਦੀ ਜਥੇਬੰਦੀ ਦੀ ਪਾਰਟੀ ਆ, ਸ਼ਹੀਦਾਂ ਦੀਆਂ ਕੁਰਬਾਨੀਆਂ, ਸ਼ਹੀਦੀਆਂ ਵਿੱਚੋਂ ਨਿਕਲੀ ਪਾਰਟੀ ਆ। ਜਿੰਨੇ ਪੰਜਾਬ ਲਈ ਮੋਰਚੇ ਲਾਏ, ਜਿੰਨੀਆਂ ਪੰਜਾਬ ਲਈ ਜੇਲ੍ਹਾਂ ਕੱਟੀਆਂ, ਜਿੰਨੀਆਂ ਪੰਜਾਬ ਲਈ ਲੜਾਈਆਂ ਲੜੀਆਂ, ਉਹ ਅਕਾਲੀ ਦਲ ਦਾ ਇਤਿਹਾਸ ਹੀ ਆ, ਅਕਾਲੀ ਦਲ ਨੇ ਲੜੀਆਂ। ਸੋ ਇਸ ਕਰਕੇ ਜਦੋਂ ਕਦੇ ਵੀ ਕੋਈ ਵੀ ਉਮੀਦਵਾਰ ਅਕਾਲੀ ਦਲ ਵੱਲੋਂ ਮੈਦਾਨ ਦੇ ਵਿੱਚ ਉਤਾਰਿਆ ਜਾਂਦਾ ਤਾਂ ਫਰਜ਼ ਬਣਦਾ ਜ਼ਰੂਰ ਸਾਡਾ ਵੀ ਆਪਾਂ ਇਸੇ ਖੇਤਰੀ ਪਾਰਟੀ ਨੂੰ, ਪੰਜਾਬ ਦੀ ਅਸਲ ਵਾਰਸ ਪਾਰਟੀ ਨੂੰ ਆਪਾਂ ਮਜ਼ਬੂਤ ਕਰੀਏ। ਕਿਉਂਕਿ ਆਪਾਂ ਪਹਿਲਾਂ ਵੀ ਗੱਲ ਕਰਦੇ ਸੀ ਵੀ ਆਪਾਂ ਆਪ ਵਾਲਿਆਂ ਨੂੰ ਮੌਕਾ ਦਿੱਤਾ ਤੇ ਉਹ ਤਾਂ ਉਲਟਾ ਉਹਨਾਂ ਨੇ ਆਪਣੀ ਕੋਈ ਪੰਜਾਬ ਦੀ ਖੁਸ਼ਹਾਲੀ ਲਈ ਤਾਂ ਕੀ ਸੋਚਣਾ ਸੀ, ਇਹਨਾਂ ਨੇ ਤਾਂ ਸਾਰਿਆਂ ਨੇ ਆਪਦੇ ਲਈ ਉਹ ਸੋਚਿਆ, ਇਹਨਾਂ ਨੇ ਤਾਂ ਆਪਦੇ ਘਰ ਭਰੇ ਨੇ ਤੇ ਇਹਨਾਂ ਦਾ ਝਾੜੂ ਤਾਂ ਲੋਕਾਂ ਦੀਆਂ ਜੇਬਾਂ ਵਿੱਚੋਂ ਪੈਸੇ ਕੱਢ ਕੇ ਆਪਦੇ ਘਰਾਂ ਨੂੰ ਹੂੰਝ ਕੇ ਲੈ ਆਇਆ। ਤੇ ਇਸ ਕਰਕੇ ਲੋਕਾਂ ਨੇ ਹੁਣ ਮਨ ਬਣਾ ਲਿਆ ਕਿ ਇਹਨਾਂ ਨੇ ਪੰਜਾਬ ਲਈ ਕੁਝ ਵੀ ਨਹੀਂ ਕੀਤਾ, ਕਿਉਂਕਿ ਇਹਨਾਂ ਨੇ ਜੋ ਵੀ ਅੱਜ ਪੰਜਾਬ ਦੇ ਉੱਤੇ ਜ਼ੁਲਮ ਕੀਤਾ, ਲੁੱਟ ਖਸੁੱਟ ਕੀਤੀ ਆ, ਉਹ ਇੱਕ ਬਹੁਤ ਵੱਡੀ ਲੁੱਟ ਖਸੁੱਟ ਆ। ਕਿਉਂਕਿ ਮੈਂ ਤੁਹਾਨੂੰ ਯਾਦ ਕਰਾਉਣਾ, ਬੰਦਾ ਸਿੰਘ ਬਹਾਦਰ ਦਾ ਜਦੋਂ ਇੱਥੇ ਪਹਿਲਾ ਰਾਜ ਆਇਆ, ਆਪਣਾ ਜਿਹੜਾ ਪਹਿਲਾ ਰਾਜ ਆਇਆ ਨਾ ਪੰਜਾਬ ਦੇ ਵਿੱਚ, ਉਹ ਬੰਦਾ ਸਿੰਘ ਬਹਾਦਰ ਦਾ ਰਾਜ ਆਇਆ ਸੀਗਾ। ਇਹਨੂੰ ਆਪਾਂ ਪਹਿਲਾ ਰਾਜ ਕਹਿ ਸਕਦੇ ਹਾਂ। ਤੇ ਜਿਹੜੀ ਲੋਹਗੜ੍ਹ ਰਾਜਧਾਨੀ ਬਣੀ ਸੀ, ਇਹ ਪਹਿਲੀ ਰਾਜਧਾਨੀ ਬਣੀ ਸੀਗੀ ਆਪਣੀ, ਜਿਹੜਾ ਪਹਿਲਾ ਇੱਥੇ ਪੰਜਾਬ ਦਾ, ਪੰਜਾਬੀਆਂ ਦਾ, ਮਤਲਬ ਸਿੱਖਾਂ ਦਾ ਰਾਜ ਆਇਆ। ਤੇ ਉਦੋਂ ਬੰਦਾ ਸਿੰਘ ਬਹਾਦਰ ਨੇ ਜਿਹੜੇ ਬਹੁਤ ਵੱਡੇ ਧਨਾਢ ਲੋਕ ਹੁੰਦੇ ਸੀ, ਜ਼ਿਮੀਂਦਾਰ ਲੋਕ ਹੁੰਦੇ ਸੀ, ਉਹ ਕਿਉਂਕਿ ਵੱਡੇ ਵੱਡੇ ਖੇਤ ਉਹਨਾਂ ਦੇ ਕੋਲੇ ਹੁੰਦੇ ਸੀ ਤੇ ਜਿਹੜੇ ਆਪਣੇ ਬਜ਼ੁਰਗ ਸੀ ਉਹ ਉਹਨਾਂ ਦੇ ਸਾਹਮਣੇ ਖੇਤਾਂ ਦੇ ਵਿੱਚ ਕੰਮ ਕਰਦੇ ਹੁੰਦੇ ਸੀ, ਜਿਨ੍ਹਾਂ ਨੂੰ ਆਪਾਂ ਮੁਜ਼ਾਰੇ ਕਹਿੰਦੇ ਸੀਗੇ।
ਪਰ ਇਹ ਇਤਿਹਾਸ ਇਸ ਗੱਲ ਦਾ ਗਵਾਹ ਕਿ ਬੰਦਾ ਸਿੰਘ ਬਹਾਦਰ ਨੇ ਜਦੋਂ ਇੱਥੇ ਪੰਜਾਬ ਦੇ ਵਿੱਚ ਬੰਦਾ ਸਿੰਘ ਬਹਾਦਰ ਦਾ ਰਾਜ ਆਇਆ, ਯਾਨੀ ਗੁਰੂ ਸਾਹਿਬ ਦਾ ਰਾਜ ਆਇਆ, ਕਿਉਂਕਿ ਉਹਨਾਂ ਨੇ ਤਾਂ ਸਿੱਕਾ ਵੀ ਇਹ ਚਲਾਇਆ ਸੀ, ਦੇਗੋ ਤੇਗੋ ਫਤਿਹ ਨੁਸਰਤ ਬੇਦਰੰਗ ਯਾਫਤ ਅਜ ਨਾਨਕ ਗੁਰੂ ਗੋਬਿੰਦ ਸਿੰਘ, ਕਿ ਇਹ ਜਿਹੜਾ ਸਿੱਕਾ ਇਹ ਗੁਰੂ ਦੇ ਨਾਂ ਦਾ, ਰਾਜ ਗੁਰੂ ਦੇ ਨਾਂ ਦਾ, ਅਸੀਂ ਤਾਂ ਸੇਵਾਦਾਰ ਹਾਂ। ਉਹਨਾਂ ਨੇ ਪਹਿਲਾ ਕੰਮ ਇਹ ਕੀਤਾ ਸੀਗਾ, ਉਹਨਾਂ ਨੇ ਜਿਹੜੀਆਂ ਜ਼ਿਮੀਂਦਾਰਾਂ ਦੀਆਂ ਜ਼ਮੀਨਾਂ ਸੀਗੀਆਂ ਉਹ ਹਲ ਵਾਹੁਣ ਵਾਲਿਆਂ ਨੂੰ ਖੋਹ ਕੇ ਦੇਤੀਆਂ। ਉਹ ਕਹਿੰਦੇ ਵੀ ਦੇਖੋ, ਜਿਹੜਾ ਬੰਦਾ ਹਲ ਵਾਹੁੰਦਾ, ਜਿਹਦੀ ਹਲ ਦੀ ਨੋਕ ਥੱਲੇ ਜਿਹੜਾ ਖੂਨ ਪਸੀਨਾ ਖੇਤ ਦੇ ਵਿੱਚ ਚੋਂਦਾ, ਇਹਨੂੰ ਅਧਿਕਾਰ ਹੈ, ਇਹੀ ਗੁਰੂ ਨਾਨਕ ਦੇਵ ਜੀ ਦਾ ਮਿਸ਼ਨ ਹੈ, ਇਹਨੂੰ ਅਧਿਕਾਰ ਹੈ, ਇਹੀ ਇਹ ਜ਼ਮੀਨ ਦਾ ਮਾਲਕ ਬਣ ਸਕਦਾ। ਸੋ ਜਿਹੜਾ ਹੁਣ ਰੈਵੀਨਿਊ ਆਪਣਾ ਰਿਕਾਰਡ ਆ, ਉਹ ਆਪਾਂ ਦੇਖ ਸਕਦੇ ਹਾਂ, ਜਿਹੜੇ ਹੁਣ ਆਪਾਂ ਜ਼ਮੀਨਾਂ ਦੇ ਮਾਲਕ ਹਾਂ, ਜਿਹੜੀਆਂ ਉਹਨਾਂ ਤੋਂ ਸਰਮਾਏਦਾਰਾਂ ਤੋਂ, ਜ਼ਿਮੀਂਦਾਰਾਂ ਤੋਂ ਖੋਹ ਕੇ ਉਹ ਸਾਰਿਆਂ ਨੂੰ ਬਰਾਬਰ ਤੇ ਦਿੱਤੀ ਸੀ, ਉਹ ਆਪਾਂ ਨੂੰ ਬੰਦਾ ਸਿੰਘ ਬਹਾਦਰ ਦੀ ਦੇਣ ਹੈ। ਤੇ ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਹੁਣ ਤੁਸੀਂ ਦੇਖਿਆ ਆਹ ਇੱਥੇ ਹੀ ਆ 24,000 ਏਕੜ ਤੇ ਉਹ ਤੋਂ ਉੱਪਰ ਵੀ 24,411 ਏਕੜ ਜ਼ਮੀਨ ਉਹਨਾਂ ਨੂੰ ਹੀ, ਉਹ ਫੇਰ ਉਹੀ ਮਲਕ ਭਾਗੋਆਂ ਨੂੰ, ਫੇਰ ਉਹੀ ਬਿਲਡਰਾਂ ਨੂੰ, ਫੇਰ ਉਹੀ ਸਰਮਾਏਦਾਰਾਂ ਨੂੰ ਅਕਵਾਇਰ ਕਰਾਉਣ ਲੱਗੇ ਹੋਏ ਨੇ। ਸੋ ਇਸ ਕਰਕੇ ਅਸੀਂ ਤੁਹਾਡੇ ਚੈਨਲ ਦਾ ਵੀ ਧੰਨਵਾਦ ਕਰਦੇ ਹਾਂ, ਤੁਸੀਂ ਗੱਲ ਕਰਨ ਦਾ ਮੌਕਾ ਦਿੱਤਾ। ਅਸੀਂ ਬੇਨਤੀ ਕਰਦੇ ਹਾਂ ਵੀ ਸਾਡੇ ਇਤਿਹਾਸ ਨੇ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਜਿੰਨਾ ਅਕਾਲੀ ਦਲ ਤੱਕ ਹੁਣ ਤੱਕ ਇਹ ਸਾਡਾ ਇਤਿਹਾਸ ਇਹ ਸਿਰਜਿਆ ਗਿਆ, ਸਾਡੇ ਇਤਿਹਾਸ ਨੇ ਗਰੀਬਾਂ, ਮਜ਼ਲੂਮਾਂ, ਨਿਆਸਰਿਆਂ, ਕਮਜ਼ੋਰਾਂ ਦੀ ਖਾਤਰ ਲੜਾਈਆਂ ਲੜੀਆਂ ਨੇ। ਆਪਾਂ ਤਾਂ ਰੋਟੀ ਦਿੱਤੀ ਸੀਗੀ, ਥਾਲੀ 'ਚ ਰੱਖੀ ਸੀ, ਤੇ ਇਹ ਹੁਣ ਆਪਣੇ ਜਿਹੜੇ ਬੱਚੇ ਨੇ, ਆਉਣ ਵਾਲੀਆਂ ਆਪਣੇ ਪੀੜ੍ਹੀਆਂ ਨੇ, ਆਪਣੇ ਬੱਚਿਆਂ ਦੀ ਥਾਲੀ 'ਚੋਂ ਰੋਟੀ ਚੱਕਣਾ ਚਾਹੁੰਦੇ ਨੇ।
ਇੱਕ ਜਿਹੜੇ ਸੰਕਟ ਚੋਂ ਅਕਾਲੀ ਦਲ ਲੰਘਿਆ ਹੁਣ ਪਿਛਲੇ ਕੁਝ ਸਮੇਂ ਤੋਂ, ਉਸ ਤੋਂ ਬਾਅਦ ਦੋ ਧਿਰਾਂ ਬਣ ਗਈਆਂ, ਇੱਕ ਧਿਰ ਦੇ ਵਿੱਚ ਕੁਝ ਆਗੂ ਰੁੱਸ ਕੇ ਸਾਈਡ ਤੇ ਹੋ ਗਏ। ਉਸ ਤੋਂ ਬਾਅਦ ਅਕਾਲੀ ਦਲ ਦੀ ਭਰਤੀ ਦੀ ਜਿਹੜੀ ਹੈਗੀ ਪ੍ਰਕਿਰਿਆ ਚੱਲੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ। ਉਸ ਤੋਂ ਬਾਅਦ ਜਿਹੜੇ ਹਾਲੇ ਵੀ ਭਰਤੀ ਕਰ ਰਹੇ ਨੇ, ਜਿਨ੍ਹਾਂ ਦੇ ਵਿੱਚ ਮਨਪ੍ਰੀਤ ਇਆਲੀ ਇੱਥੇ ਨਾਲ ਹੀ ਲੱਗਦਾ ਹਲਕਾ, ਹੋਰ ਵੀ ਆਗੂ ਹੈਗੇ ਨੇ। ਜਿਹੜਾ ਇਹ ਸੰਕਟ ਲੰਘਿਆ, ਇਸ ਸੰਕਟ ਦਾ ਜਿਹੜਾ ਹੈਗਾ ਇਸ ਚੋਣ ਦੇ ਉੱਪਰ ਕੋਈ ਅਸਰ ਪਊਗਾ? ਕਿਉਂਕਿ ਹਾਲੇ ਵੀ ਸੁਨੇਹਾ ਅਕਾਲੀ ਦਲ ਦਾ ਜਿਹੜਾ ਹੈਗਾ ਦੋ ਤਰਫਾ ਜਾ ਰਿਹਾ ਹੈਗਾ। ਇੱਕ ਸੁਨੇਹਾ ਉਹਨਾਂ ਵੱਲੋਂ ਵੀ ਜਿਹੜੀ ਉਹ ਕਮੇਟੀ ਹਾਲੇ ਵੀ ਭਰਤੀ ਪ੍ਰਕਿਰਿਆ ਚੱਲ ਰਹੀ ਆ, ਇੱਕ ਸੁਨੇਹਾ ਕਿਉਂਕਿ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣਾ ਦਿੱਤੇ ਗਏ ਨੇ, ਤੇ ਉਸ ਤੋਂ ਬਾਅਦ ਇੱਕ ਸੁਨੇਹਾ ਇੱਧਰੋਂ।
ਵੀਰ ਜੀ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਵਾਰ-ਵਾਰ ਇਸ ਗੱਲ ਦੀ ਅਪੀਲ ਕੀਤੀ ਆ ਬਈ ਆਪਾਂ ਨੂੰ ਸਾਰਿਆਂ ਨੂੰ ਪੰਜਾਬ ਨੂੰ ਬਚਾਉਣ ਦੀ ਖਾਤਰ ਇਕੱਠੇ ਹੋ ਕੇ ਲੜਾਈ ਲੜਨੀ ਚਾਹੀਦੀ ਹੈ। ਸ਼੍ਰੋਮਣੀ ਅਕਾਲੀ ਦਲ ਕਿਸੇ ਪਾਰਟੀਕਿਊਲਰ ਕਿਸੇ ਵਿਅਕਤੀ ਦਾ ਨਹੀਂ ਬਣਾਇਆ ਹੋਇਆ। ਸ਼੍ਰੋਮਣੀ ਅਕਾਲੀ ਦਲ ਸਾਡੇ ਬਜ਼ੁਰਗਾਂ ਨੇ ਬਣਾਇਆ, ਸਾਡੇ ਵੱਡਿਆਂ ਨੇ ਬਣਾਇਆ। ਸੋ ਇਸ ਕਰਕੇ ਇਹੀ ਅਪੀਲ ਹੈ ਬਈ ਜੇ ਆਪਾਂ ਪੰਜਾਬ ਨੂੰ, ਆਪਣਾ ਘਰ ਆ ਪੰਜਾਬ, ਪੰਜਾਬ ਨੂੰ ਹੁਣ ਬਾਹਰਲੇ ਆ ਕੇ ਲੁੱਟਣਾ ਚਾਹੁੰਦੇ ਨੇ, ਕੋਈ ਪੰਜਾਬ ਨਾਲ ਦਰਦ ਨਹੀਂ ਉਹਨਾਂ ਨੂੰ, ਕੋਈ ਪੰਜਾਬ ਦੀ ਤੜਫ ਨਹੀਂ, ਚਾਹੇ ਕਾਂਗਰਸ ਆ, ਚਾਹੇ ਆਪ ਆ, ਚਾਹੇ ਕੋਈ ਵੀ ਆ।
ਸੋ ਇਸ ਕਰਕੇ ਮੈਂ ਵੀ ਇਹੀ ਬੇਨਤੀ ਕਰਦਾ ਵੀ ਜੇ ਆਪਾਂ ਆਪਣਾ ਘਰ ਬਚਾਉਣਾ, ਆਪਣੇ ਆਉਣ ਵਾਲੀਆਂ ਪੀੜ੍ਹੀਆਂ, ਆਪਣੇ ਬੱਚਿਆਂ ਦਾ ਭਵਿੱਖ ਬਚਾਉਣਾ, ਸੋ ਆਪਾਂ ਨੂੰ ਸਾਰੇ ਵੀਰਾਂ ਨੂੰ ਇਕੱਠੇ ਹੋ ਕੇ ਜਿਹੜੀ ਓਰੀਜਨਲ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ, ਪੰਜਾਬ ਦਾ ਇਸੇ 'ਚ ਹੀ ਭਲਾ ਵੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ, ਪਰਉਪਕਾਰ ਸਿੰਘ ਘੁੰਮਣ ਨੂੰ ਆਪਾਂ ਜਿਤਾਈਏ। ਉਸ ਤੋਂ ਬਾਅਦ ਜਿਹੜੀਆਂ 2027 ਦੀਆਂ ਇਲੈਕਸ਼ਨਾਂ ਨੇ, ਉਹਨਾਂ ਦੇ ਵਿੱਚ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲਿਆਈਏ, ਸਰਦਾਰ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਬਣਨ ਤੇ ਪੰਜਾਬ ਦੇ ਅਧੂਰੇ ਕਾਰਜ ਨੇ ਜਿਹੜੇ ਪੂਰੇ ਹੋਣ।
ਧੰਨਵਾਦ ਜੀ।